ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਬਿਲਕੁਲ ਢਾਬਾ ਸਟਾਇਲ ਪਾਲਕ ਪਨੀਰ, ਘੱਟ ਤੋਂ ਘੱਟ ਮਸਾਲਿਆਂ ਦੇ ਨਾਲ, ਬਹੁਤ ਹੀ ਆਸਾਨ ਤਰੀਕੇ ਨਾਲ। ਠੰਡ ਦੇ ਵਿੱਚ ਗਰਮਾ ਗਰਮ ਜੇਕਰ ਪਾਲਕ ਪਨੀਰ ਮਿਲ ਜੇ ਤਾਂ ਉਸ ਤੋਂ ਵਧੀਆ ਗੱਲ ਕੀ ਹੈ। ਵਿਆਹਾਂ ਸ਼ਾਦੀਆਂ ਦੇ ਵਿੱਚ ਇਸ ਤਰੀਕੇ ਨਾਲ ਪਾਲਕ ਪਨੀਰ ਬਣਾਇਆ ਜਾਂਦਾ, ਜੋ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ, ਤੇ ਉਹੀ ਆਪਾਂ ਅੱਜ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਸੋ ਹੁਣ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਇੰਨਾ ਜ਼ਿਆਦਾ ਟੇਸਟੀ ਪਾਲਕ ਪਨੀਰ ਝਟਪਟ ਬਣਾ ਲਓਗੇ। ਸੋ ਉਹਦੇ ਲਈ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਚਲੋ ਜੀ, ਫਿਰ ਇਹ ਪਾਲਕ ਪਨੀਰ ਬਣਾਉਣਾ ਆਪਾਂ ਸਿੱਖ ਲੈਣੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ। ਤੇ ਇੱਥੇ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਇੱਕ ਕੜਾਹੀ ਦੇ ਵਿੱਚ ਥੋੜਾ ਜਿਹਾ ਪਾਣੀ, ਤੇ ਉਹਦੇ ਵਿੱਚ ਨਾ ਇੱਕ ਚਮਚਾ ਆਪਾਂ ਖੰਡ ਦਾ ਐਡ ਕਰਾਂਗੇ ਵੀ ਪਾਲਕ ਪਨੀਰ ਦਾ ਕਲਰ ਵਧੀਆ ਆਵੇ, ਪਾਲਕ ਦਾ ਕਲਰ ਵਧੀਆ ਰਹੇ। ਇੱਥੇ ਆਪਣੇ ਕੋਲੇ ਹੈਗੀ ਹੈ ਪਾਲਕ, ਇਹ ਘਰ ਦੀ ਪਾਲਕ ਹੈ ਬਿਲਕੁਲ, ਇਹਦੇ ਵਿੱਚ ਜ਼ਿਆਦਾ ਮਿੱਟੀ ਘੱਟਾ ਹੈ ਨਹੀਂ ਸੀ। ਮੈਂ ਇਹਨੂੰ ਚੰਗੇ ਤਰੀਕੇ ਨਾਲ ਫਿਰ ਵੀ ਵਧੀਆ ਧੋ ਲਿਆ। ਹੁਣ ਇਹਦੇ ਵਿੱਚ ਨਾ ਆਪਾਂ ਸਾਰੀ ਪਾਲਕ ਜਦੋਂ ਐਡ ਕਰਤੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਰਾ ਧਨੀਆ ਐਡ ਕਰਨਾ ਥੋੜਾ ਜਿਹਾ। ਫਿਰ ਉਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਸਵਾਦ ਅਨੁਸਾਰ ਵੀ ਜਿੰਨੀਆਂ ਕੁ ਤੁਸੀਂ ਪਾਲਕ ਪਨੀਰ ਦੇ ਵਿੱਚ ਮਿਰਚਾਂ ਰੱਖਣੀਆਂ ਨੇ, ਦੋ ਤੋਂ ਤਿੰਨ ਹਰੀਆਂ ਮਿਰਚਾਂ ਐਡ ਕਰ ਦਿਆਂਗੇ। ਤੇ ਇਹਨੂੰ ਆਪਾਂ ਦੋ ਕੁ ਮਿੰਟ ਉਬਾਲ ਕੇ ਤਿਆਰ ਕਰਨਾਗਾ, ਜ਼ਿਆਦਾ ਨਹੀਂ ਆਪਾਂ ਇਹਨੂੰ ਉਬਾਲਾਂਗੇ, ਬਸ ਦੋ ਕੁ ਮਿੰਟਾਂ ਦੇ ਵਿੱਚ ਪਾਲਕ ਹੈ ਜਿਹੜੀ ਉਹ ਨਰਮ ਹੋ ਜੂਗੀ ਤੇ ਤੱਤ ਨਹੀਂ ਖਤਮ ਹੋਣੇ। ਤੇ ਇੱਕ ਸਾਈਡ ਤੇ ਨਾ ਤੁਸੀਂ ਕਿਸੇ ਵੀ ਡੋਂਗੇ ਦੇ ਵਿੱਚ ਹੈ ਜਿਹੜਾ ਠੰਡਾ ਪਾਣੀ ਤਿਆਰ ਰੱਖਣਾਗਾ ਬਰਫ਼ ਵਾਲਾ। ਦੇਖੋ ਜੀ, ਇਸ ਤਰੀਕੇ ਨਾਲ ਵਧੀਆ ਆਪਾਂ ਪਾਲਕ ਦੀ ਥੋੜ੍ਹੀ ਜਿਹੀ ਸਾਈਡ ਪਲਟ ਦਿਆਂਗੇ ਵੀ ਵਧੀਆ ਇਹ ਉਬਲ ਕੇ ਤਿਆਰ ਹੋ ਜੇ, ਵਧੀਆ ਨਰਮ ਹੋ ਜੇ। ਪਾਲਕ ਵਧੀਆ ਪੱਕ ਗਈ ਹੈ, ਦੇਖੋ ਵਧੀਆ ਉਬਾਲ ਆ ਰਿਹਾ ਇਹਨੂੰ, ਦੋ ਕੁ ਮਿੰਟ ਹੀ ਉਬਾਲਿਆ ਆਪਾਂ।
ਹੁਣ ਆਪਾਂ ਇਹ ਸਾਰੀ ਉਬਲੀ ਹੋਈ ਤਿਆਰ ਪਾਲਕ ਬਰਫ਼ ਵਾਲੇ ਪਾਣੀ ਦੇ ਵਿੱਚ ਐਡ ਕਰ ਦਿਆਂਗੇ।
ਇਸ ਤਰ੍ਹਾਂ ਕਰਨ ਨਾਲ ਜਿਹੜਾ ਪਾਲਕ ਪਨੀਰ ਦਾ ਕਲਰ ਹੈ ਨਾ, ਉਹ ਬਹੁਤ ਹੀ ਵਧੀਆ ਗ੍ਰੀਨ ਗ੍ਰੀਨ ਆਊਗਾ, ਬਹੁਤ ਵਧੀਆ ਪਾਲਕ ਪਨੀਰ ਬਣ ਕੇ ਤਿਆਰ ਹੋਊਗਾ। ਬਾਕੀ ਆਪਾਂ ਇਹਦੀ ਪੇਸਟ ਵੀ ਬਣਾਉਣੀ ਹੈ, ਠੰਡੀ ਵੀ ਹੋ ਜਾਊਗੀ। ਤੇ ਇੱਧਰ ਇੱਕ ਆਪਾਂ ਕੜਾਹੀ ਦੇ ਵਿੱਚ ਜਿਹਦੇ ਵਿੱਚ ਵੀ ਪਾਲਕ ਪਨੀਰ ਬਣਾਉਣਾ ਨਾ, ਉਹਦੇ ਵਿੱਚ ਆਪਾਂ ਪਾ ਲੈਣਾ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਫੁੱਲ ਫਲੇਮ ਤੇ ਵਧੀਆ ਗਰਮ ਕਰ ਲੈਣਾ। ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਤੇਜ਼ ਪੱਤੇ ਤੇ ਇੱਕ ਚਮਚ ਭਰ ਕੇ ਜੀਰੇ ਦਾ। ਜ਼ਿਆਦਾ ਮਸਾਲਿਆਂ ਦੀ ਬਿਲਕੁਲ ਆਪਾਂ ਨੂੰ ਜ਼ਰੂਰਤ ਨਹੀਂ, ਤੇ ਮੀਡੀਅਮ ਜਿਹੀ ਫਲੇਮ ਤੇ ਵਧੀਆ ਇਹਨਾਂ ਨੂੰ ਭੁੰਨ ਲਵਾਂਗੇ ਜਦੋਂ ਤੱਕ ਵਧੀਆ ਜੀਰਾ ਭੁੱਜ ਨਹੀਂ ਜਾਂਦਾ, ਵਧੀਆ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਹੁਣ ਆਪਾਂ ਇੱਧਰ ਪਿਆਜ਼ ਕੱਟ ਕੇ ਰੱਖ ਲਏ ਸੀਗੇ, ਦੋ ਤੋਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਆ, ਜ਼ਿਆਦਾ ਆਪਾਂ ਇਹਨਾਂ ਨੂੰ ਚੌਪ ਵੀ ਨਹੀਂ ਕਰਨਾ ਬਰੀਕ, ਤੇ ਇਸ ਤਰੀਕੇ ਨਾਲ ਥੋੜ੍ਹੇ ਜਿਹੇ ਮੋਟੇ ਚੀਰੇ ਆ ਇਹ ਮੈਂ, ਤੇ ਇਹ ਐਡ ਕਰਕੇ ਤੇ ਇਹਨਾਂ ਨੂੰ ਪਕਾਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਗੋਲਡਨ ਨਹੀਂ ਕਰਨਾ, ਬਸ ਹਲਕੇ ਜਿਹੇ ਨਰਮ ਕਰਨਾ ਪਿਆਜ਼ ਨੂੰ। ਤੇ ਹੁਣ ਜੀ ਪਿਆਜ਼ ਇਸ ਤਰੀਕੇ ਨਾਲ ਪੱਕ ਗਏ ਆ, ਦੇਖੋ ਬਿਲਕੁਲ ਹਲਕੇ ਜਿਹੇ ਗੁਲਾਬੀ ਹੋ ਗਏ ਤੇ ਨਰਮ ਵੀ ਹੋ ਗਏ ਥੋੜ੍ਹੇ ਜਿਹੇ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਲਸਣ ਤੇ ਅਦਰਕ ਦਾ ਪੇਸਟ ਐਡ ਕਰਾਂਗੇ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਸੀਗਾ। ਪਾਣੀ ਇਸ ਕਰਕੇ ਐਡ ਕੀਤਾ ਸੀ ਵੀ ਪਿਆਜ਼ ਆ ਜਿਹੜੇ ਹੋਰ ਪੱਕ ਜਾਣਗੇ ਲਸਣ ਤੇ ਅਦਰਕ ਦੇ ਨਾਲ, ਵਧੀਆ ਨਰਮ ਹੋ ਜਾਣਗੇ। ਇੱਕ ਤੋਂ ਡੇਢ ਮਿੰਟ ਆਪਾਂ ਪਕਾ ਲਿਆ। ਦੇਖੋ ਲਸਣ ਤੇ ਅਦਰਕ ਦੀ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ ਤੇ ਸਾਰਾ ਪਾਣੀ ਹੈ ਜਿਹੜਾ ਉਹ ਵੀ ਸੁੱਕ ਗਿਆ ਜਿਹੜਾ ਆਪਾਂ ਲਸਣ ਅਦਰਕ ਚ ਐਡ ਕੀਤਾ ਸੀ। ਤੇ ਹੁਣ ਇੱਥੇ ਜੀ ਆਪਣੇ ਕੋਲੇ ਹੈਗੇ ਦੋ ਟਮਾਟਰ, ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਿਆ ਸੀਗਾ ਤੇ ਕੜਾਹੀ ਦੇ ਵਿੱਚ ਇਸ ਤਰੀਕੇ ਨਾਲ ਰੱਖ ਦਿਆਂਗੇ ਤੇ ਇਹਨਾਂ ਨੂੰ ਆਪਾਂ ਢੱਕ ਕੇ ਪੱਕਣ ਦੇਵਾਂਗੇ ਜਦੋਂ ਤੱਕ ਇਹ ਵਧੀਆ ਨਰਮ ਨਹੀਂ ਹੋ ਜਾਂਦੇ, ਇਹਨਾਂ ਦੇ ਛਿਲਕੇ ਆ ਜਿਹੜੇ ਉਹ ਅਲੱਗ ਨਹੀਂ ਹੋ ਜਾਂਦੇ। ਦੇਖੋ ਵਧੀਆ ਟਮਾਟਰ ਨਰਮ ਹੋ ਗਏ, ਇਹਨਾਂ ਦੇ ਛਿਲਕੇ ਆ ਜਿਹੜੇ ਆਪਾਂ ਸਾਰਿਆਂ ਦੇ ਅਲੱਗ ਕਰ ਦਿਆਂਗੇ।
ਜਦੋਂ ਟਮਾਟਰਾਂ ਦੇ ਛਿਲਕੇ ਅਲੱਗ ਹੋ ਗਏ ਤਾਂ ਹਲਕਾ ਜਿਹਾ ਆਪਾਂ ਇਹਨਾਂ ਨੂੰ ਮੈਸ਼ ਕਰ ਦਿਆਂਗੇ ਵੀ ਚੰਗੀ ਤਰੀਕੇ ਨਾਲ ਇਹ ਮਸਾਲੇ ਦੇ ਵਿੱਚ ਮਿਕਸ ਹੋ ਜਾਣ ਤੇ ਵਧੀਆ ਜਿਹੜੀ ਉਹ ਪੇਸਟ ਬਣ ਜੇ। ਦੇਖੋ ਜੀ, ਇਸ ਤਰੀਕੇ ਨਾਲ ਸਾਰੇ ਟਮਾਟਰਾਂ ਨੂੰ ਆਪਾਂ ਮਿਕਸ ਕਰ ਲਿਆ ਤੇ ਇਹਨਾਂ ਨੂੰ ਵਧੀਆ ਜਿਹੜਾ ਆਪਾਂ ਪਕਾ ਲਵਾਂਗੇ ਥੋੜਾ ਜਿਹਾ ਚਿਰ ਹੋਰ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਦਿਆਂਗੇ, ਜੋ ਜੋ ਵੀ ਐਡ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਨਮਕ ਐਡ ਕਰ ਦਿਆਂਗੇ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਲਾਲ ਮਿਰਚਾਂ ਐਡ ਕਰ ਦੂੰਗੀ, ਥੋੜ੍ਹੀਆਂ ਜਿਹੀਆਂ ਜ਼ਿਆਦਾ ਕੌੜੀਆਂ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ। ਫਿਰ ਆਪਾਂ ਹਲਦੀ ਐਡ ਕਰ ਦਿਆਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਹੈ ਜਿਹੜਾ ਮੀਡੀਅਮ ਜਿਹੀ ਫਲੇਮ ਤੇ ਪਕਾਵਾਂਗੇ, ਚੰਗੀ ਤਰੀਕੇ ਨਾਲ ਮਿਕਸ ਕਰਦੇ ਜਾਵਾਂਗੇ ਤੇ ਵਧੀਆ ਪਕਾਉਂਦੇ ਜਾਵਾਂਗੇ। ਤੇ ਹੁਣ ਜਿਹੜੀ ਆਪਾਂ ਮਿਕਸੀ ਦੇ ਵਿੱਚ ਪਾਲਕ ਦੀ ਪਿਊਰੀ ਤਿਆਰ ਕੀਤੀ ਸੀ ਨਾ, ਤੇ ਉਹ ਮਿਕਸੀ ਵਾਲੇ ਜੱਗ ਦੇ ਵਿੱਚ ਥੋੜਾ ਜਿਹਾ ਮੈਂ ਪਾਣੀ ਐਡ ਕਰਕੇ ਤੇ ਇਹ ਪਾਣੀ ਇੱਕ ਕੌਲੀ 'ਚ ਕੱਢ ਲਿਆ ਸੀਗਾ। ਇਹੀ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਥੋੜਾ ਜਿਹਾ। ਪਹਿਲਾਂ ਮਸਾਲਿਆਂ ਨੂੰ ਆਪਾਂ ਭੁੰਨ ਲਿਆ ਸੀ, ਫਿਰ ਜਦੋਂ ਆਪਾਂ ਇਸ ਤਰੀਕੇ ਨਾਲ ਪਾਣੀ ਦੇ ਨਾਲ ਪਕਾਵਾਂਗੇ ਨਾ ਥੋੜਾ ਜਿਹਾ, ਤਾਂ ਮਸਾਲਿਆਂ ਦਾ ਟੇਸਟ ਬਹੁਤ ਵਧੀਆ ਆਊਗਾ, ਪਾਲਕ ਪਨੀਰ ਬਿਲਕੁਲ ਢਾਬਾ ਸਟਾਈਲ ਬਣੂਗਾ। ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਮਸਾਲਾ ਕਿੰਨਾ ਵਧੀਆ, ਕਿੰਨੇ ਚੰਗੇ ਤਰੀਕੇ ਨਾਲ ਭੁੱਜ ਕੇ ਤਿਆਰ ਹੋਇਆ। ਜਿੰਨਾ ਵਧੀਆ ਆਪਾਂ ਮਸਾਲੇ ਨੂੰ ਭੁੰਨ ਕੇ ਤਿਆਰ ਕਰਾਂਗੇ, ਦਾਲ ਸਬਜ਼ੀ ਉਨੀ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਥੋੜਾ ਜਿਹਾ ਸਮਾਂ ਲੱਗਦਾ, ਪਰ ਕੋਈ ਵੀ ਦਾਲ ਸਬਜ਼ੀ ਜੇਕਰ ਤੁਸੀਂ ਇਸ ਤਰੀਕੇ ਨਾਲ ਵਧੀਆ ਮਸਾਲੇ ਨੂੰ ਭੁੰਨ ਕੇ ਬਣਾਓਗੇ ਤਾਂ ਉਹ ਬਿਲਕੁਲ ਹੀ ਸਵਾਦ ਬਣੂਗੀ, ਚਾਹੇ ਤੁਸੀਂ ਪਹਿਲੀ ਵਾਰ ਬਣਾ ਕੇ ਤਿਆਰ ਕਰ ਰਹੇ ਹੋ। ਹੁਣ ਇਹਦੇ ਵਿੱਚ ਆਪਾਂ ਜਦੋਂ ਮਸਾਲਿਆਂ ਦੇ ਨਾਲ ਤੇਲ ਅਲੱਗ ਹੋ ਗਿਆ ਨਾ, ਵਧੀਆ ਭੁੱਜ ਗਏ ਮਸਾਲੇ, ਤਾਂ ਆਪਾਂ ਇਹ ਪਿਊਰੀ ਐਡ ਕਰ ਦਿਆਂਗੇ ਪਾਲਕ ਦੀ ਤੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਹੁਣ ਮੇਨ ਜਿਹੜੀ ਟ੍ਰਿਕ ਹੈ ਨਾ, ਉਹ ਇੱਥੇ ਹੀ ਹੈਗੀ ਹੈ ਜੀ, ਵੀ ਜਿਵੇਂ ਤੁਸੀਂ ਪਾਲਕ ਨੂੰ ਨਾ ਭੁੰਨ ਕੇ ਤਿਆਰ ਕਰੋਗੇ, ਓਨਾ ਹੀ ਵਧੀਆ ਪਾਲਕ ਪਨੀਰ ਦਾ ਟੈਕਸਚਰ ਆਊਗਾ, ਓਨਾ ਹੀ ਵਧੀਆ ਜਿਹੜਾ ਇਹ ਟੇਸਟੀ ਬਣ ਕੇ ਤਿਆਰ ਹੋਊਗਾ। ਜਦੋਂ ਆਪਾਂ ਇਹ ਪੇਸਟ ਪਾਲਕ ਦੀ ਐਡ ਕਰਤੀ ਨਾ, ਫਿਰ ਆਪਾਂ ਫਲੇਮ ਫੁੱਲ ਰੱਖ ਕੇ ਤੇ ਇਸ ਤਰੀਕੇ ਨਾਲ ਲਗਾਤਾਰ ਕੜਛੀ ਜਾਂ ਖੁਰਚਣੇ ਨੂੰ ਚਲਾਉਂਦੇ ਜਾਵਾਂਗੇ ਤੇ ਪਾਲਕ ਨੂੰ ਭੁੰਨਦੇ ਜਾਵਾਂਗੇ। ਦੇਖੋ, ਵਧੀਆ ਪਾਲਕ ਨੂੰ ਆਪਾਂ ਭੁੰਨ ਕੇ ਤਿਆਰ ਕਰ ਲਿਆ, ਪਾਲਕ ਦਾ ਕਲਰ ਵੀ ਥੋੜਾ ਜਿਹਾ ਚੇਂਜ ਹੋ ਗਿਆ ਤੇ ਪਾਲਕ ਹੈ ਜਿਹੜੀ ਇਸ ਤਰੀਕੇ ਨਾਲ ਥੋੜੀ ਜਿਹੀ ਗਾੜ੍ਹੀ ਬਣ ਗਈ ਹੈ। ਤੇ ਹੁਣ ਪਾਲਕ ਦੇ ਵਿੱਚ ਆਪਾਂ ਐਡ ਕਰ ਦਿਆਂਗੇ ਜੀ ਗਰਮ ਮਸਾਲਾ। ਇਹ ਮੈਂ ਘਰ ਦੇ ਵਿੱਚ ਹੀ ਬਣਾ ਕੇ ਰੱਖਿਆ ਹੋਇਆ, ਤੁਸੀਂ ਬਾਜ਼ਾਰ ਵਾਲਾ ਜਾਂ ਜੋ ਵੀ ਘਰ ਦੇ ਵਿੱਚ ਪਹਿਲਾਂ ਗਰਮ ਮਸਾਲਾ ਵਰਤਦੇ ਹੋ ਉਹੀ ਐਡ ਕਰ ਸਕਦੇ ਹੋ। ਥੋੜਾ ਜਿਹਾ ਗਰਮ ਮਸਾਲਾ ਐਡ ਕਰਕੇ ਇਹਨੂੰ ਮਿਕਸ ਕਰ ਦਿਆਂਗੇ। ਬਹੁਤ ਹੀ ਵਧੀਆ ਇਹਦੇ ਨਾਲ ਖੁਸ਼ਬੂ ਆਊਗੀ, ਟੇਸਟ ਆਊਗਾ। ਜ਼ਿਆਦਾ ਆਪਾਂ ਮਸਾਲੇ ਬਿਲਕੁਲ ਵੀ ਪਹਿਲਾਂ ਵੀ ਨਹੀਂ ਐਡ ਕੀਤੇ, ਬਾਅਦ 'ਚ ਵੀ ਨਹੀਂ ਐਡ ਕਰਨੇ। ਤੇ ਹੁਣ ਇਹਦੇ ਵਿੱਚ ਨਾ ਆਪਾਂ ਗਰਮ ਪਾਣੀ ਐਡ ਕਰਾਂਗੇ। ਦੇਖੋ, ਇਹ ਅੱਧਾ ਕੁ ਲੀਟਰ ਮੈਂ ਪਾਣੀ ਐਡ ਕਰੂੰਗੀ। ਇਹ ਗਰਮ ਪਾਣੀ, ਬਸ ਠੰਡਾ ਪਾਣੀ ਨਾ ਐਡ ਕਰਿਓ। ਜਦੋਂ ਕਿਸੇ ਵੀ ਦਾਲ ਸਬਜ਼ੀ ਦੇ ਵਿੱਚ ਆਪਾਂ ਗਰਮ ਪਾਣੀ ਐਡ ਕਰਦੇ ਆ ਨਾ, ਉਹਦਾ ਟੇਸਟ ਹੈ ਜਿਹੜਾ ਹੋਰ ਵੀ ਵੱਧ ਜਾਂਦਾ। ਤੁਸੀਂ ਠੰਡਾ ਪਾਣੀ ਨਾ ਐਡ ਕਰਿਓ। ਤੇ ਹੁਣ ਆਪਾਂ ਇਹਨੂੰ ਢੱਕ ਕੇ ਵੀ ਪਕਾ ਸਕਦੇ ਹਾਂ, ਇਸ ਤਰੀਕੇ ਨਾਲ ਵੀ ਪਕਾ ਸਕਦੇ ਹਾਂ। ਤਕਰੀਬਨ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਲੱਗਣਗੇ ਫੁੱਲ ਫਲੇਮ ਤੇ। ਵਧੀਆ ਉਬਲ ਉਬਲ ਕੇ ਜਿਵੇਂ ਇਹ ਗਾੜਾ ਹੋਊਗਾ ਨਾ, ਓਨੇ ਹੀ ਇਹ ਟੇਸਟੀ ਬਣ ਕੇ ਤਿਆਰ ਹੋਊਗਾ। ਸੋ ਇਹਨੂੰ ਆਪਾਂ ਢੱਕ ਦਿੰਨੇ ਆ, ਇਹਨੂੰ ਆਪਾਂ ਪੱਕਣ ਦਿੰਨੇ ਆ।
ਤੇ ਹੁਣ ਜੀ ਇਸ ਤਰੀਕੇ ਨਾਲ ਦੇਖੋ ਪਾਲਕ ਵਧੀਆ ਚੰਗੇ ਤਰੀਕੇ ਨਾਲ ਪੱਕ ਗਈ ਹੈ। ਤੇ ਹੁਣੇ ਮਨ ਕਰ ਰਿਹਾ ਬਸ ਵੀ ਫਟਾਫਟ ਆਪਾਂ ਰੋਟੀ ਦੇ ਨਾਲ ਇਹਨੂੰ ਖਾ ਲਈਏ, ਸਰਵ ਕਰ ਲਈਏ। ਹੁਣ ਇੱਥੇ ਆਪਣੇ ਕੋਲੇ ਹੈਗੀ ਆ ਮਲਾਈ, ਬਿਲਕੁਲ ਢਾਬਾ ਸਟਾਈਲ ਆਪਾਂ ਬਣਾ ਰਹੇ ਹਾਂ, ਉਹੀ ਟ੍ਰਿਕ ਹੈ ਇਹ। ਫਰੈਸ਼ ਕਰੀਮ ਵੀ ਹੈ ਜਿਹੜੀ ਬਾਜ਼ਾਰ ਚੋਂ ਮਿਲਦੀ, ਉਹ ਵੀ ਵਰਤ ਸਕਦੇ ਹੋ, ਪਰ ਆਪਣੇ ਕੋਲੇ ਘਰ ਦੇ ਵਿੱਚ ਹੈਗੀ ਆ ਫਰੈਸ਼ ਮਲਾਈ, ਜੋ ਦੁੱਧ ਨੂੰ ਉਬਾਲਾ ਦੇ ਕੇ ਆਪਾਂ ਫਰਿੱਜ 'ਚ ਰੱਖ ਦਿੰਨੇ ਆ ਨਾ, ਉਹੀ ਮਲਾਈ ਹੈ ਇਹ। ਤੇ ਇਹਦੇ ਤਿੰਨ ਚਾਰ ਚਮਚੇ ਮੇਰੇ ਕੋਲ, ਇਹਨੂੰ ਚੰਗੇ ਤਰੀਕੇ ਨਾਲ ਆਪਾਂ ਥੋੜ੍ਹਾ ਜਿਹਾ ਫੈਂਟ ਲਿਆ ਸੀ ਤੇ ਇਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਇਹਨੂੰ ਮਿਕਸ ਕਰ ਦਿਆਂਗੇ। ਤੇ ਇੱਥੇ ਜੀ ਆਪਣੇ ਕੋਲੇ ਹੈਗਾ ਪਨੀਰ। ਜਿਵੇਂ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਪਾਲਕ ਪਨੀਰ ਖਾਂਦੇ ਹੋ ਜਾਂ ਤੁਸੀਂ ਢਾਬਾ ਸਟਾਈਲ ਪਾਲਕ ਪਨੀਰ ਖਾਂਦੇ ਹੋ, ਸੇਮ ਉਸੇ ਤਰੀਕੇ ਦੇ ਆਪਾਂ ਟੁਕੜੇ ਜਿਹੜੇ ਕੱਟ ਕੇ ਤਿਆਰ ਕੀਤੇ ਆ। ਤੇ ਇਹਦੇ ਨਾਲ ਹੀ ਆਪਾਂ ਰੋਸਟਡ ਹੈ ਜਿਹੜੀ ਕਸੂਰੀ ਮੇਥੀ ਐਡ ਕਰ ਦਿਆਂਗੇ। ਕਸੂਰੀ ਮੇਥੀ ਨੂੰ ਤਵੇ ਤੇ ਮੈਂ ਥੋੜ੍ਹਾ ਜਿਹਾ ਰੋਸਟ ਕਰ ਲਿਆ ਸੀ, ਇਹ ਐਡ ਕਰਤੀ ਤੇ ਪਨੀਰ ਨੂੰ ਹੈ ਜਿਹੜਾ ਪਾਲਕ ਦੇ ਨਾਲ ਮਿਕਸ ਕਰ ਦਿਆਂਗੇ ਦੇਖੋ। ਤੇ ਹੁਣ ਜਦੋਂ ਪਾਲਕ ਦੇ ਵਿੱਚ ਆਪਾਂ ਪਨੀਰ ਐਡ ਕਰਤਾ ਤਾਂ ਦੋ ਕੁ ਮਿੰਟ ਇਹਨੂੰ ਪਕਾ ਲੈਣਾਗਾ ਵੀ ਪਨੀਰ ਦੇ ਵਿੱਚ ਵੀ ਵਧੀਆ ਮਸਾਲਿਆਂ ਦਾ ਟੇਸਟ ਆ ਜੇ। ਤੇ ਬਿਲਕੁਲ ਲਾਸਟ ਤੇ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਗਰਮਾ ਗਰਮ ਪਾਲਕ ਪਨੀਰ ਸਰਵ ਕਰਨ ਦੇ ਲਈ ਬਿਲਕੁਲ ਤਿਆਰ ਹੈ ਜੀ। ਦੇਸੀ ਘਿਓ ਐਡ ਕਰਕੇ ਤੁਸੀਂ ਗਰਮ ਗਰਮ ਰੋਟੀਆਂ ਦੇ ਨਾਲ ਇਹਨੂੰ ਖਾਓਗੇ ਨਾ ਤਾਂ ਬਹੁਤ ਟੇਸਟੀ ਲੱਗੂਗਾ। ਹਰ ਵਾਰ ਤੁਸੀਂ ਮੇਰੇ ਇਸ ਤਰੀਕੇ ਨਾਲ ਹੀ ਪਾਲਕ ਪਨੀਰ ਬਣਾਇਆ ਕਰੋਗੇ, ਇੰਨਾ ਜ਼ਿਆਦਾ ਇਹ ਟੇਸਟੀ ਬਣਦਾ ਤੇ ਸਭ ਤੋਂ ਆਸਾਨ ਰੈਸਪੀ ਹੈ ਇਹ। ਸੋ ਹੁਣ ਗੈਸ ਨੂੰ ਆਪਾਂ ਕਰ ਦਿੰਦੇ ਆ ਬੰਦ ਤੇ ਇਹਨੂੰ ਗਰਮਾ ਗਰਮ ਨੂੰ ਆਪਾਂ ਸਰਵ ਕਰ ਲੈਂਦੇ ਆ। ਕਮੈਂਟ ਬਾਕਸ ਦੇ ਵਿੱਚ ਲਾਜ਼ਮੀ ਦੱਸਿਓ ਜੀ ਜਦੋਂ ਤੁਸੀਂ ਇਹ ਪਾਲਕ ਪਨੀਰ ਘਰ ਦੇ ਵਿੱਚ ਟਰਾਈ ਕੀਤਾ ਵੀ ਇਹਦਾ ਟੇਸਟ ਕਿਵੇਂ ਦਾ ਰਿਹਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।